ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ novel ਹੰਨੇ ਹੰਨੇ ਪਾਤਸ਼ਾਹੀ। ਦੂਸਰਾ ਅੰਕ ਹੈ ਅਬ ਸਿੱਖਨ ਰੂਪ ਪਲਟਾਈਏ। ਕੰਦੀ ਬਾਬੇ ਬਾਰੇ ਮੇਰੇ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਸਨੇ ਕਦੀ ਕੋਈ ਦੁਨਿਆਵੀ ਵਿੱਦਿਆ ਨਹੀਂ ਲਈ। ਦਲ ਪੰਥਾਂ ਵਿੱਚ ਵਿਚਰਦੇ ਹੋਏ ਮਹਾਂਪੁਰਸ਼ਾਂ ਤੇ ਗਿਆਨੀ ਵਿਦਵਾਨਾਂ ਦੀ ਸੰਗਤ ਕਰਦਿਆਂ ਉਹ ਆਪ ਗੁਰਮਤਿ ਤੇ ਗੁਰ ਇਤਿਹਾਸ ਦਾ ਵਿਦਵਾਨ ਬਣ ਗਿਆ। ਮੈਨੂੰ ਬਾਬੇ ਕੋਲ ਬੈਠਿਆਂ ਕਾਫੀ ਚਿਰ ਹੋ ਗਿਆ ਸੀ, ਪਰ ਚਿੱਤ ਕਰਦਾ ਸੀ ਕਿ ਬਾਬਾ ਗੱਲਾਂ ਸੁਣਾਈ ਹੀ ਜਾਵੇ। ਕੁਝ ਚਿਰ ਲਈ ਜਦ ਬਾਬਾ ਚੁੱਪ ਹੋ ਕੇ ਅੱਖਾਂ ਬੰਦ ਕਰਦਾ ਤਾਂ ਮੈਂ ਕੁਝ ਹੋਰ ਪੁੱਛ ਲੈਂਦਾ ਤੇ ਬਾਬਾ ਫਿਰ ਕਿਸੇ ਜਲੌ ਵਿੱਚ ਉਸ ਸਮੇਂ ਨੂੰ ਬਿਆਨ ਕਰਨ ਲੱਗਦਾ। ਬਾਬਾ ਦਾਸਾਂ ਨੂੰ ਸਿੰਘ ਵਾਲਾ ਤੇਰਾ ਸੰਕੇਤ ਮੇਰੇ ਪੂਰਾ ਗੇੜ ਵਿੱਚ ਨਹੀਂ ਆਇਆ। ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਨਾਮ ਸੁਣ ਕੇ ਹੀ ਕਈ ਵਾਰ ਸਾਹਮਣੇ ਵਾਲਾ ਠਠੰਬਰ ਜਾਂਦਾ ਹੁੰਦਾ ਹੈ। ਮਹਾਰਾਜ ਨੇ ਚੰਦ, ਦਾਸ, ਰਾਏ ਸਿਰਨਾਵੇਂ ਬਦਲ ਕੇ ਸਿੱਖਾਂ ਦੇ ਨਾਮ ਨਾਲ ਸਿੰਘ ਲਾਇਆ। ਤੂੰ ਗੋਪਾਲ ਦਾਸ ਤੇ ਗੋਪਾਲ ਸਿੰਘ ਨਾਮ ਵਿੱਚ ਫਰਕ ਦੇਖ। ਨਾਮ ਸੁਣ ਕੇ ਹੀ ਜਾਪਦਾ ਏ ਕਿ ਗੋਪਾਲ ਦਾਸ ਜਿਵੇਂ ਕੋਈ ਵਿਚਾਰਾ ਜਿਹਾ ਹੋਵੇ ਤੇ ਗੋਪਾਲ ਸਿੰਘ ਨਾਲ ਸ਼ੇਰ ਲਈ ਫਿਰਦਾ ਹੋਵੇ। ਨਾਵਾਂ ਨਾਲ ਸਿੰਘ ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦਿ ਲੱਗਦਾ ਸੀ, ਸੁਭਾਅ ਵਿੱਚ ਕੋਈ ਫਰਕ ਪਿਆ? ਮੇਰੀ ਉਤਸੁਕਤਾ ਥੋੜ੍ਹੀ ਵੱਧ ਰਹੀ ਸੀ। ਫਰਕ? ਇੰਦਰਾਪੁਰੀ ਕੰਬਣ ਲਾ ਦਿੱਤੀ ਸੀ ਉਹਨਾਂ ਨੇ। ਬਾਬੇ ਦੇ ਇਹ ਬੋਲ ਕਈ ਦਿਨਾਂ ਤੱਕ ਮੇਰੇ ਅੰਦਰ ਗੂੰਜਦੇ ਰਹੇ ਸਨ। ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਕਲਗੀਧਰ ਪਿਤਾ ਜੀ ਜਦ ਸਿੱਖਾਂ ਨੂੰ ਜੰਗੀ ਕਰਤੱਬ ਸਿਖਾ ਰਹੇ ਸਨ ਤਾਂ ਕੁਝ ਸਿੱਖਾਂ ਦੇ ਜੋਸ਼ ਤੇ ਜੌਹਰ ਦੇਖ ਕੇ ਮਹਾਰਾਜ ਬਹੁਤ ਪ੍ਰਸੰਨ ਹੋਏ। ਉਹਨਾਂ ਨੂੰ ਕੋਲ ਬੁਲਾ ਕੇ ਮਹਾਰਾਜ ਬੋਲੇ, ਤੁਸੀਂ ਰਾਜੇ ਹੋਵੋਗੇ, ਦੁਨੀਆ ਤੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ, ਧਰਮ ਦਾ ਰਾਜ। ਅੱਜ ਅਸੀਂ ਤੁਸਾਂ ਤੇ ਤਰੁੱਠੇ ਹਾਂ, ਮੰਗੋ ਕਿੱਥੋਂ ਦਾ ਰਾਜ ਚਾਹੀਦਾ ਹੈ? ਤੇ ਭੋਲੇ ਸਿੱਖ ਵਿਚਾਰੇ ਗਰੀਬ ਘਰਾਂ ਤੇ ਸਦਾ ਤੋਂ ਦੁਰਕਾਰੀਆਂ ਗਈਆਂ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਹੋਣ ਕਰਕੇ ਪੰਜਾਬ ਦੇ ਇਲਾਕੇ ਹੀ ਰਾਜ ਲਈ ਮੰਗਦੇ ਰਹੇ। ਮਹਾਰਾਜ ਕਹਿਣ ਕਿ ਈਰਾਨ, ਖੁਰਾਸਾਨ, ਫਿਰੰਗ, ਚੀਨ, ਕਾਬਲ ਦਾ ਰਾਜ ਮੰਗੋ, ਪਰ ਸਿੱਖ ਕਹਿਣ ਮਹਾਰਾਜ ਅਸੀਂ ਐਨੇ ਜੋਗੇ ਕਿੱਥੇ ਹਾਂ, ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ। ਸੱਚੇ ਪਾਤਸ਼ਾਹ ਨੇ ਫਿਰ ਕਿਹਾ, ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੈਸਤੋ ਨਾਬੂਦ ਕਰੋਗੇ, ਵੱਡੀਆਂ ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦਿਓਗੇ। ਗਰੀਬ ਸਿੱਖ ਬੋਲੇ, ਸੱਚੇ ਸਤਿਗੁਰ, ਅਸੀਂ ਕਦ ਤੁਰਕਾਂ ਦੀ ਏਡੀ ਫੌਜ ਦਾ ਮੁਕਾਬਲਾ ਕਰ ਸਕਦੇ ਹਾਂ? ਅਸੀਂ ਸਦੀਆਂ ਉਹਨਾਂ ਦੇ ਖੌਫ ਵਿੱਚ ਬਿਤਾਈਆਂ ਨੇ, ਸਾਡੇ ਤੋਂ ਕਿਵੇਂ ਉਹਨਾਂ ਦਾ ਰਾਜ ਪਲਟਾਇਆ ਜਾਏਗਾ? ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ ਮਹਾਰਾਜ। ਅਸੀਂ ਚਿੜੀਆਂ ਹਾਂ ਤੇ ਉਹ ਖੁੰਖਾਰ ਬਾਜ, ਅਸੀਂ ਬੱਕਰੀਆਂ ਹਾਂ ਤੇ ਉਹ ਬਘਿਆੜ, ਅਸੀਂ ਹਿਰਨ ਹਾਂ ਤੇ ਉਹ ਸ਼ੇਰ।
ਮਹਾਰਾਜ, ਛੋਟੇ ਝਰਨਿਆਂ ਦਾ ਪਾਣੀ ਕਿਵੇਂ ਪਹਾੜਾਂ ਤੇ ਚੜ੍ਹ ਸਕਦਾ ਹੈ? ਉਹ ਸਦੀਆਂ ਤੋਂ ਸਿਪਾਹੀ ਹਨ ਤੇ ਅਸੀਂ ਜੱਟ, ਬੂਟ, ਤਰਖਾਣ, ਨਾਈ। ਅਸੀਂ ਕੰਮੀ ਕਮੀਨ ਹਾਂ ਸਤਿਗੁਰ, ਜਿਨ੍ਹਾਂ ਕਦੇ ਸ਼ਸਤਰ ਹੱਥ ਫੜ ਕੇ ਨਹੀਂ ਦੇਖਿਆ। ਤੁਸੀਂ ਰਾਜਪੂਤ ਰਾਜਿਆਂ ਨੂੰ ਵੰਗਾਰੋ ਪਿਤਾ ਜੀ ਮਹਾਰਾਜ, ਉਹ ਰਾਜ ਕਰਨ ਲਈ ਜੰਮੇ ਹਨ। ਸਿੱਖਾਂ ਦੇ ਬੋਲ ਸੁਣ ਕੇ ਮਹਾਰਾਜ ਮੁਸਕਰਾਏ ਕਿ ਕਿੰਨੇ ਭੋਲੇ ਤੇ ਡਰੂ ਕਰ ਦਿੱਤਾ ਹੈ ਸਦੀਆਂ ਦੇ ਜ਼ੁਲਮਾਂ ਨੇ ਇਹਨਾਂ ਨੂੰ। ਅਸੀਂ ਇਹਨਾਂ ਨੂੰ ਪਾਤਸ਼ਾਹੀਆਂ ਦੇਣਾ ਚਾਹੁੰਦੇ ਹਾਂ ਤੇ ਇਹ ਨਾ ਕਰ ਰਹੇ ਹਨ, ਪਰ ਅਸੀਂ ਇਹਨਾਂ ਗਰੀਬ ਸਿੱਖਾਂ ਨੂੰ ਹੀ ਬਾਦਸ਼ਾਹ ਬਣਾਉਣਾ ਹੈ। ਬਗਾਨੇ ਪੁੱਤਾਂ ਦੇ ਮੂੰਹ ਕਿਉਂ ਚੁੰਮੀਏ? ਪਹਾੜੀ ਤੇ ਰਾਜਪੂਤ ਕਦ ਸਾਡੇ ਮਿੱਤ ਹੋਣਗੇ? ਕਿਉਂ ਰਾਜ ਉਹਨਾਂ ਨੂੰ ਥਾਲੀ ਵਿੱਚ ਪਰੋਸ ਕੇ ਦਈਏ? ਪੱਥਰ ਪੂਜਕਾਂ ਤੇ ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਹੈ? ਅਸੀਂ ਗੁਰਿਆਈ ਨੂੰ ਚੇਤੇ ਰੱਖਣ ਵਾਲੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦਿਆਂਗੇ। ਜਾਣੀ ਜਾਣ ਸਤਿਗੁਰਾਂ ਨੇ ਜਾਣ ਲਿਆ ਸੀ ਕਿ ਸਮਾਂ ਆਣ ਢੁੱਕਾ ਹੈ। ਚਰਨ ਪਾਹੁਲ ਸਿੱਖਾਂ ਨੂੰ ਨਿਮਰਤਾ ਬਣਾ ਰਹੀ ਹੈ, ਪਰ ਜੂਝਣ ਦਾ ਜਜ਼ਬਾ ਭਰਨ ਲਈ ਪਾਹੁਲ ਦਾ ਰੂਪ ਬਦਲਣਾ ਹੋਵੇਗਾ। ਸਿਰ ਸੇਲੀ ਟੋਪੀ ਦੀ ਥਾਂ ਚੱਕਰਾਂ ਵਾਲੇ ਦੁਮਾਲੇ ਸਜਾਉਣੇ ਹੋਣਗੇ। ਦਾਸਾਂ ਨੂੰ ਸਿੰਘ ਕਰਨਾ ਹੋਵੇਗਾ। ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਾਇਆ। ਭਗੌਤੀ ਵਿੱਚੋਂ ਖਾਲਸਾ ਪ੍ਰਗਟ ਕਰਕੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ ਦੀ ਝੋਲੀ ਪਾਇਆ। ਮਾਤਾ ਨੇ ਆਪਣੇ ਦੁੱਲੇ ਪੁੱਤ ਨੂੰ ਪ੍ਰਾਣਾਂ ਤੋਂ ਵੱਧ ਪਿਆਰ ਦਿੱਤਾ। ਤੇ ਉਹੀ ਸਿੱਖ ਜਿਹੜੇ ਵਿਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਅਸੀਂ ਕਦ ਰਾਜਿਆਂ ਬਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ, ਉਹੀ ਅੱਜ ਤਿਆਰ ਬਰ ਤਿਆਰ ਨਿਹੰਗ ਸਿੰਘ ਸਜ ਕੇ ਸਤਿਗੁਰਾਂ ਨੂੰ ਕਹਿ ਰਹੇ ਸਨ, ਸੱਚੇ ਪਾਤਸ਼ਾਹ ਜੀ, ਪਹਿਲਾਂ ਲਾਹੌਰ ਤੇ ਧਾਵਾ ਬੋਲੀਏ ਜਾਂ ਦਿੱਲੀ ਤੇ? ਨਾਵਾਂ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਇੱਕ ਦਿਨ ਸੱਚੇ ਪਾਤਸ਼ਾਹ ਕਿਸੇ ਮੌਜ ਵਿੱਚ ਸਨ। ਉਹ ਦਰਬਾਰ ਵਿੱਚ ਆਏ ਤੇ ਬੋਲੇ, ਜਾਓ ਭੁਜੰਗੀਓ, ਦੁਮਾਲੇ ਸਜਾ ਕੇ ਆਓ। ਜਿਹਦੇ ਦੁਮਾਲੇ ਚੋਂ ਚਾਓ, ਦ੍ਰਿੜਤਾ, ਭਉ ਭਾਉ, ਨਿਮਰਤਾ, ਸਿਦਕ, ਚੜ੍ਹਦੀ ਕਲਾ, ਅਡੋਲਤਾ ਤੇ ਫਤਿਹ ਝਲਕਦੀ ਹੋਈ, ਉਸ ਨੂੰ ਵੱਡਾ ਮਾਨ ਦਿੱਤਾ ਜਾਵੇਗਾ। ਭੁਜੰਗੀ ਦੌੜੇ ਗਏ ਦੁਮਾਲੇ ਸਜਾਉਣ ਲਈ। ਬਾਬਾ ਫਤਿਹ ਸਿੰਘ ਜੀ ਦੌੜੇ, ਬਾਬਾ ਫਤਿਹ ਸਿੰਘ ਜੀ ਵੀ ਦੌੜੇ। ਉਹਨਾਂ ਦਮਾਲਾ ਸਜਾਉਣ ਤੋਂ ਪਹਿਲਾਂ ਅਕਾਲ ਜੀ ਅੱਗੇ ਜੋਦੜੀ ਕੀਤੀ, ਹੇ ਅਕਾਲ ਪੁਰਖ ਜੀਓ, ਦਮਾਲਾ ਸਜਾਉਣ ਤੋਂ ਪਹਿਲਾਂ ਆਪ ਜੀ ਦੀਆਂ ਓਟ ਆਸਰਾ ਲੋਚਦਾ ਹਾਂ। ਅੱਜ ਸੱਚੇ ਪਾਤਸ਼ਾਹ ਨੂੰ ਭਾ ਜਾਵੇ ਮੇਰਾ ਦਮਾਲਾ। ਭਾਵੇਂ ਉਹਨਾਂ ਲਈ ਤਾਂ ਹਰ ਦਮਾਲਾ ਹੀ ਸੋਹਣਾ ਹੈ, ਪਰ ਅੱਜ ਜੋ ਜੋ ਉਹਨਾਂ ਕਿਹਾ ਹੈ ਮੇਰੇ ਦਮਾਲੇ ਵਿੱਚੋਂ ਉਹਦੀ ਝਲਕ ਪਵੇ। ਦੀਨ ਦਿਆਲ ਜੀਓ, ਸੱਚੇ ਸਤਿਗੁਰਾਂ ਦੇ ਇਹਨਾਂ ਬੋਲਾਂ, ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦੁਮਾਲੜਾ ਸਭ ਹੋਈ ਛਿੰਝ ਇਕੱਠਿਆਂ ਦਉ ਬੈਠਾ ਵੇਖੇ ਆਪ ਜੀਓ ਨੂੰ ਕਮਾ ਸਕਾਂ। ਮੈਂ ਇਆਣਾ ਬਾਲ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਗੁਰੂ ਪਿਤਾ ਜੀ ਦੀ ਨਜ਼ਰ ਵਿੱਚ ਆ ਜਾਵਾਂ, ਮਿਹਰ ਕਰਿਓ। ਮੈਂ ਦੁਮਾਲਾ ਸਣੇ ਸੀਸ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਦਾ ਹਾਂ। ਕਹਿੰਦੇ ਨੇ ਬਾਬਾ ਫਤਿਹ ਸਿੰਘ ਜੀ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਕਰਤਾ ਪੁਰਖ ਜੀ ਆਪ ਧਰਤੀ ਉੱਤੇ ਆਏ। ਉਹਨਾਂ ਆਪਣੇ ਹੱਥੀਂ ਦੁਮਾਲਾ ਬਾਬਾ ਜੀ ਦੇ ਸਿਰ ਸਜਾਇਆ, ਉੱਪਰ ਫਰਾਹ ਛੱਡਿਆ, ਨਾਲ ਹੀ ਇੱਕ ਸ਼ਸਤਰ ਵੀ ਭੇਟਾ ਵਜੋਂ ਦਿੱਤਾ। ਬਾਬਾ ਜੀ ਇਸ ਉੱਚ ਦੁਮਾਲੜੇ ਨਾਲ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਦਾਖਲ ਹੋਏ ਤੇ ਦੋਨੋਂ ਹੱਥ ਜੋੜ ਸਤਿਗੁਰ ਨੂੰ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਮੁੱਚ ਸੱਚੇ ਪਾਤਸ਼ਾਹ ਦੇ ਮੂੰਹੋਂ ਇਹੋ ਨਿਕਲਿਆ। ਉਹ ਆਸਣ ਤੋਂ ਉੱਠ ਖਲੋਤੇ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਫਤਿਹ ਬੁਲਾ ਰਹੇ ਸਨ। ਸੱਚਮੁੱਚ ਐਸਾ ਸਦਾ ਤਿਆਰ ਬਰ ਤਿਆਰ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਹੀ ਹੈ ਤੇ ਉਸ ਖਾਲਸੇ ਦੁਆਰਾ ਹਰ ਮੈਦਾਨ ਪਾਈ ਗਈ ਫਤਿਹ ਵੀ ਵਾਹਿਗੁਰੂ ਜੀ ਦੀ ਹੀ ਹੈ। ਅਸੀਂ ਤੁਹਾਡੇ ਉੱਪਰ ਬਹੁਤ ਪ੍ਰਸੰਨ ਹਾਂ ਬਾਬਾ ਫਤਿਹ ਸਿੰਘ ਜੀ। ਕਹਿੰਦੇ ਨੇ ਸਮੁੱਚੀ ਨਿਹੰਗ ਸਿੰਘ ਅਕਾਲੀ ਫੌਜ ਮਹਾਰਾਜ ਨੇ ਉਥੋਂ ਬਾਬਾ ਫਤਿਹ ਸਿੰਘ ਜੀ ਦੀ ਝੋਲੀ ਪਾਈ। ਬਾਬਾ ਫਤਿਹ ਸਿੰਘ ਜੀ ਦਾ ਨਾਮ ਲੈਂਦਿਆਂ ਬਾਬੇ ਨੇ ਬਰਛੇ ਦੀ ਡਾਂਗ ਹੱਥਾਂ ਵਿਚਾਲੇ ਕਰਦੇ ਹੋਏ ਹੱਥ ਜੋੜ ਲਏ, ਜੁੜੇ ਹੋਏ ਹੱਥਾਂ ਨੂੰ ਮੱਥਾ ਨਿਵਾਇਆ ਤੇ ਬੋਲਦਾ ਬੋਲਦਾ ਕੁਝ ਚੁੱਪ ਕਰ ਗਿਆ। ਬਾਬਾ, ਮੈਨੂੰ ਵੀ ਨਾਲ ਲੈ ਚੱਲ ਆਪਣੇ। ਬਾਬੇ ਨੂੰ ਇਤਿਹਾਸ ਦੇ ਕਿਸੇ ਹੋਰ ਵਰਕੇ ਤੇ ਪੁੱਜ ਗਿਆ ਹੋਣ ਕਰਕੇ ਮੈਂ ਕਿਹਾ, ਕਥਾ ਲੱਭ ਪੁੱਤਰਾ, ਆਪਣੀ ਕਥਾ ਲੱਭ। ਜੋ ਮੈਂ ਸੁਣਾਵਾਂਗਾ ਉਹ ਤਾਂ ਮੇਰੀ ਹੋਵੇਗੀ, ਤੂੰ ਆਪਣੀ ਲੱਭ ਤੇ ਜਦ ਲੱਭ ਗਈ ਫਿਰ ਉਸ ਦੀ ਉਂਗਲੀ ਨਾ ਛੱਡੀਂ। ਬਾਬਾ ਬੋਲਿਆ। ਪਰ ਕਥਾ ਤਾਂ ਉਹ ਹੋਵੇਗੀ ਬਾਬਾ ਜੋ ਤੇਰੇ ਕੋਲ ਹੈ। ਨਾ ਸ਼ੇਰਾ, ਸਿੱਖ ਕਥਾ ਬਹੁਤ ਵਿਸ਼ਾਲ ਹੈ। ਪੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀਆਂ ਦੀ ਬਾਣੀ ਨਿਰਗੁਣ ਹੈ ਤਾਂ ਸਿੱਖ ਕਥਾ ਸਰਗੁਣ ਹੈ। ਜੇ ਬਾਣੀ ਦਾ ਥਾਹ ਨਹੀਂ ਪਾਇਆ ਜਾ ਸਕਦਾ ਤਾਂ ਜਿਨ੍ਹਾਂ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ, ਜਿਹੜੇ ਬਾਣੇ ਬਾਣੀ ਨਾਲ ਇੱਕਮਿਕ ਹੋ ਗਏ, ਜਿਨ੍ਹਾਂ ਦੁਮਾਲਿਆਂ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ, ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਹੈ? ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵੱਸ ਵਿੱਚ ਹੈ। ਪੰਥ ਦੀ ਕਥਾ ਹੈ ਤੇ ਸਾਰਾ ਪੰਥ ਰਲ ਕੇ ਹੀ ਸੰਭਾਲ ਸਕਦਾ ਹੈ। ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਿਸ਼ ਕਰ। ਪਰ ਬਾਬਾ, ਜੇ ਲੱਭਣ ਤੁਰ ਵੀ ਪਵਾਂ ਤਾਂ ਵੀ ਕਿਵੇਂ ਪਤਾ ਲੱਗੂ ਕਿ ਇਹ ਇਹੀ ਮੇਰੇ ਵਾਲੀ ਕਥਾ ਹੈ?
ਉਹ ਵੀ ਤੈਨੂੰ ਲੱਭ ਹੀ ਰਹੀ ਹੋਵੇਗੀ। ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ। ਕਥਾ ਦੀ ਵੀ ਸੇਵਾ ਲੱਗੀ ਹੋਈ ਹੈ ਕਿ ਉਹ ਆਪਣੇ ਸਰੋਤੇ ਤੀਕ ਪੁੱਜੇ। ਮੈਂ ਕੁਝ ਸੋਚਾਂ ਵਿੱਚ ਪੈ ਗਿਆ। ਤੇਰੇ ਵਰਗੇ ਹੋਰ ਵੀ ਬਾਲ ਨੇ ਜਿਹੜੇ ਕਥਾ ਨੂੰ ਢੂੰਡਦੇ ਫਿਰ ਰਹੇ ਹਨ। ਜਾ ਉਹਨਾਂ ਦੀ ਢਾਣੀ ਵਿੱਚ ਸ਼ਾਮਿਲ ਹੋ ਜਾ। ਕਥਾ ਕਾਲ ਦੀ ਮੁਹਤਾਜ ਨਹੀਂ ਹੁੰਦੀ ਸ਼ੇਰਾ। ਹੋ ਸਕਦਾ ਤੇਰੇ ਹਾਣੀ ਤੈਨੂੰ ਸਮੇਂ ਦੇ ਕਿਸੇ ਹੋਰ ਗੇੜ ਵਿੱਚ ਮਿਲਣ। ਉਹਨਾਂ ਦੀ ਢਾਣੀ ਲੱਭਣ ਤੱਕ ਹੀ ਤੂੰ ਮੇਰੇ ਨਾਲ ਚੱਲ ਪੈ ਬਾਬਾ। ਤੇ ਬਾਬਾ ਉੱਠ ਕੇ ਮੇਰੇ ਨਾਲ ਤੁਰ ਪਿਆ। ਧੰਨਵਾਦ।